ਸਤ ਸ੍ਰੀ ਅਕਾਲ ਅੱਜ ਤੁਹਾਨੂੰ ਅਸੀਂ ਅਦਰਕ ਦੇ ਛਿਲਕੇ ਦਾ ਇਸਤੇਮਾਲ ਕਰਨਾ ਦੱਸਾਂਗੇ ਅਦਰਕ ਦੇ ਅਸੀਂ ਸਾਰੇ ਭੈਣਾਂ ਅਦਰਕ ਤੇ ਛਿਲਕੇ ਸੋਟ ਦਿੰਦੀਆਂ ਨੇ ਅਸੀਂ ਅਦਰਕ ਦੇ ਛਿਲਕੇ ਸੋਟਦੇ ਨਹੀਂ ਹੈ ਜਿਹੜੇ ਛਿਲਕੇ ਹੁੰਦੇ ਅਸੀਂ ਸਭਾੜ ਕੇ ਰੱਖਦੇ ਇਸ ਤਰ੍ਹਾਂ ਛਿਲਕੇ ਅਸੀਂ ਇਸ ਤਰ੍ਹਾਂ ਇੱਕ ਪਾਈ ਅਦਰਕ ਲੈ ਕੇ ਉਸ ਦਾ ਛਿਲਕਾ ਉਤਾਰ ਲੈਣਾ ਫਿਰ ਇਸ ਅਸਰਤਿਆਂ ਦੇ ਵਿੱਚ ਸਾਰੀਆਂ ਭੈਣਾਂ ਅਦਰਕ ਬੱਤਦੀਆਂ ਨੇ ਅਚਾਰ ਵੀ ਬਣਾਉਂਦੇ ਨੇ ਜਿਹੜਾ ਜਿਹੜੇ ਲੋਕ ਅਚਾਰ ਬਣਾਦੇ ਉਹਨਾਂ ਕੋਲ ਅਦਰਕ ਦੇ ਛਿਲਕੇ ਜ਼ਿਆਦਾ ਹੁੰਦਾ ਤੇ ਜਿਹੜੇ ਹਰ ਰੋਜ਼ ਸਬਜ਼ੀ ਵਿੱਚ ਬੱਤ ਦੇ ਉਹ ਅਸੀਂ ਇਸ ਤਰ੍ਹਾਂ ਕੱਟ ਕੇ ਛਿਲਕੇ ਸੁੱਟ ਦਿੰਦੀਆਂ ਮੈਂ ਅਦਰਕ ਦੇ ਛਿਲਕੇ ਸੁੱਟਦੇ ਨਹੀਂ ਐ ਇਸ ਤਰ੍ਹਾਂ ਅਸੀਂ ਛਿੱਲਦੇ ਆ ਤੇ ਵਿੱਚ ਕਈ ਵਾਰੀ ਅਸੀਂ ਜ਼ਿਆਦਾ ਅਦਰਕ ਵੀ ਕੱਟ ਦਿੰਦੇ ਆ ਪਰੋ ਕਿਉਂਕਿ ਇਹ ਸਿੱਧਾ ਨਹੀਂ ਨਾ ਹੁੰਦਾ 빙ਗਾ ਟੇਟਾ ਹੁੰਦਾ ਏ ਖੋੜਾ ਵਾਲਾ ਹੁੰਦਾ ਏ ਤੇ ਅਸੀਂ ਜੂਗਾ ਵੀ ਕਟਾਈ ਕਰਦੇ ਹਾਂ ਤੇ ਸਿੱਧੀ ਵੀ ਕਟਾਈ ਕਰਦੇ ਆ ਇਹਦੀ ਫਿਰ ਅਸੀਂ ਅਦਰਕ ਨੂੰ ਤੁਹਾਨੂੰ ਦੱਸਦੇ ਹਾਂ ਅਸੀਂ ਕਿਸ ਤਰ੍ਹਾਂ ਬਰਤਣਾ ਬਣਾ ਨੇ ਅਦਰਕ ਇਸ ਤਰ੍ਹਾਂ ਛਿਲਕੇ ਇਹਦੇ ਛਿਲਕੇ ਸੁਭਾਣੇ ਤੇ ਸੁਭਾਣ ਤੁਹਾਨੂੰ ਦੱਸਦੀ ਅਸੀਂ ਕਿਸ ਤਰੀਕੇ ਨਾਲ ਵਰਤਦੇ ਮੇਰੇ ਵੀ ਮੇਨਾ ਭੈਣਾ ਮੇਰੀ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ ਤੇ ਸਬਸਕ੍ਰਾਈਬ ਵੀ ਜਰੂਰ ਕਰਿਆ ਕਰੋ ਠੀਕ ਹੈ ਇਸ ਤਰ੍ਹਾਂ ਦੇਖੋ ਅਸੀਂ ਛਿੱਲ ਲਿਆ ਆਪਾਂ ਵਿੱਚ ਮੋਟਾ-ਮੋਟਾ ਵੀ ਕੱਟ ਦਿੰਨੇ ਹੰਨੇ ਆ ਤੇ ਬਰੀਕ ਵੀ ਉਹਨਾਂ ਅਸੀਂ ਸਾਡਾ ਅਦਰਕ ਛਿੱਲ ਹੋ ਰਿਹਾ ਇਸ ਤਰ੍ਹਾਂ ਐਸਾ ਸਮਝ ਨਹੀਂ ਨਿਪਿਆ ਉਹਨਾਂ ਨੇ ਜਾ ਅਦਰਕ ਛਿਲਣਾ ਹੋਵੇ ਇਹਨੂੰ ਅਲੱਗ ਤਰੀਕੇ ਨਾਲ ਬਾਕੀ ਸਬਜ਼ੀ ਦੇ ਵਿੱਚ ਨਹੀਂ ਕੱਟਣਾ ਅਲੱਗ ਹੀ ਛਿਲਣਾ ਹੈ ਤਾਂ ਕਿ ਸਾਡਾ ਛਿਲਕਾ ਬਾਟਰ ਵਿੱਚ ਆ ਸਕੇ ਦੇਖੋ ਸਾਡਾ ਅਦਰਕ ਛਿਲਕੇ ਤਿਆਰ ਹੋ ਗਿਆ ਹੁਣ ਹੁਣ ਤੁਹਾਨੂੰ ਦੱਸਦੇ ਸੀ ਛਿਲਕੇ ਦਾ ਇਸ ਤਰ੍ਹਾਂ ਕਰਨਾ ਇਹ ਦੇਖੋ ਅਦਰਕ ਅਸੀਂ ਛਿੱਲ ਲਿਆ ਤੇ ਛਿਲਕੇ ਹੁਣ ਆਪਾਂ ਇਸ ਨੂੰ ਧੋਵਾਂਗੇ ਤਾਂ ਕਿਸ ਤਰ੍ਹਾਂ ਜਿਹੜੇ ਮਿੱਟੀ ਕਚਰਾ ਵਗੈਰਾ ਹੈ ਉਹਨੂੰ ਅਸੀਂ ਵਿੱਚ ਇਹਦੇ 5 ਮਿੰਟ ਦਾ ਇਸ ਤਰ੍ਹਾਂ ਇਹਨੂੰ ਭਿਓ ਕੇ ਰੱਖਣਾ ਪਾਣੀ ਦੇ ਵਿੱਚ ਛਿਲਕਿਆਂ ਨੂੰ ਉਹਨਾਂ ਇਸ ਤਰ੍ਹਾਂ ਅਸੀਂ ਉਹ ਪਾਣੀ ਚੰਡ ਥਾਲ ਕੇ ਛਿਲਕੇ ਇਸ ਤਰ੍ਹਾਂ ਰੱਖਣੇ ਇਸ ਅਦਰਕ ਦੇ ਛਿਲਕੇ ਧੋ ਲਏ ਤੇ ਹੁਣ ਆਪਾਂ ਇਹਨਾਂ ਨੂੰ 2 ਦਿਨ ਲਈ ਧੁੱਪ ਵਿੱਚ ਸੁਕਾਵਾਂਗੇ ਹੁਣ ਇਹ ਇਸ ਨੂੰ ਅਸੀਂ 2 ਦਿਨ ਇਸ ਤਰ੍ਹਾਂ ਧੁੱਪ ਵਿੱਚ ਸੁਕਾਵਾਂਗੇ ਆਪਕੋ 2 ਦਿਨ ਇਹ ਅਸੀਂ 2 ਦਿਨ ਧੁੱਪ ਵਿੱਚ ਰੱਖਿਆ ਸੁਕਾ ਕੇ ਅਗਰ ਜੇ ਨਾ ਧੁੱਪ ਨਿਕਲੇ ਤਾਂ ਆਪਾਂ ਇਸ ਅਦਰਕ ਛਿਲਕਿਆਂ ਨੂੰ ਕੇਚਰੇ ਵਿੱਚ ਹੀ ਧੋ ਕੇ ਰੱਖ ਸਕਦੇ ਆ ਤੇ ਇਸ ਨੂੰ ਪਾਣੀ ਵਿੱਚੋਂ ਕੱਢਣਾ ਕੱਢ ਕੇ ਮਿੱਟੀ ਸੇ ਉਤਾਰ ਦੇਣੀ ਫੇਰ ਅਸੀਂ ਬਾਤਰਾ ਤੋਂ ਦੱਸਾਂਗੇ ਇਹ ਕਿਸ ਤਰ੍ਹਾਂ ਇਹ ਦੇਖ ਇਹ ਦੇਖੋ ਸਾਡੇ ਛਿਲਕੇ ਸੁੱਕ ਕੇ ਤਿਆਰ ਹੋ ਚੁੱਕੇ ਤੇ ਇਹ ਮੈਂ ਪਹਿਲਾਂ ਧੋ ਕੇ ਰੱਖੇ ਸੀਗੇ ਫੇਰ ਹੁਣ ਅਸੀਂ ਆਪਣੇ ਕਮਰੇ ਵਿੱਚ ਹੀਟਰ ਲਗਾ ਦਿਓ ਉਸ ਕਮਰੇ ਵਿੱਚ ਸੁੱਕ ਹੀਟ ਦੇ ਨਾਲ ਸੁੱਕ ਕੇ ਚੰਗੀ ਤਰ੍ਹਾਂ ਹੁਣ ਤੁਹਾਨੂੰ ਅਸੀਂ ਇਸ ਦਾ ਇਸਤੇਮਾਲ ਕਰਨਾ ਦੱਸਾਂਗੇ ਇਹ ਕਿਸ ਤਰ੍ਹਾਂ ਇਸਤੇਮਾਲ ਕਰਨਾ ਹੈ ਇਹ ਦੇਖੋ ਮੈਂ ਚਾਹ ਪੱਤੀ ਵਾਲੀ ਡੱਬੀ ਲੈ ਚੁੱਕੀ ਹਾਂ ਹੁਣ ਸਾਰੇ ਭੈਣਾਂ ਅਸੀਂ ਸੋਈ ਦੇ ਵਿੱਚ ਚਾਹ ਪਾਤਦੇ ਆ ਹੁਣ ਆਪਾਂ ਇਸ ਨੂੰ ਛਿਲਕਿਆਂ ਨੂੰ ਚਾਹ ਤੇ ਦੇ ਵਿੱਚ ਮਿਕਸ ਕਰਾਂਗੇ ਦੇਖੋ ਆਪਾਂ ਸਾਨੂੰ ਹੁਣ ਇਸ ਤਰ੍ਹਾਂ ਮਿਕਸ ਕਰ ਲੈਣਾ ਉਹਨੂੰ ਸਾਰੀ ਸਾਰੇ ਮਿਕਸ ਕਰਕੇ ਇਸ ਤਰ੍ਹਾਂ ਤਿਆਰ ਕਰਾਣਾ ਹੁਣ ਸਾਨੂੰ ਚਾਹ ਦੇ ਵਿੱਚ ਅਲੱਗ ਚਾਹ ਅਦਰਕ ਕੁੱਟ ਕੇ ਪਾਣ ਦੀ ਜ਼ਰੂਰਤ ਰਹੇਗੀ ਇਸ ਤਰ੍ਹਾਂ ਅਸੀਂ ਬਰਤ ਕੇ ਇਹਨੂੰ ਚਾਹ ਦੇ ਵਿੱਚ ਵੀ ਅਸੀਂ ਜਦੋਂ ਦਬੀ ਸਿਚਾ ਬਣਾ ਲਿਆ ਤੇ ਅਸੀਂ ਹਰ ਕੋਈ ਸਰਦੀਆਂ ਨੂੰ ਅਦਰਕ ਕੁੱਟ ਕੇ ਵਿੱਚ ਜ਼ਰੂਰ ਪਾ ਦਿਆਂ ਕਿਉਂਕਿ ਸਰਦੀ ਜ਼ਿਆਦਾ ਹੁੰਦੀ ਇਸ ਕਰਕੇ ਹਰ ਕੋਈ ਤੇਜ਼ ਮਸਾਲੇ ਵਾਲੀ ਜਾਦਰ ਕੋਈ ਚਾਹ ਪੀਂਦੇ ਆ ਇਹਦੇ ਵਿੱਚ ਨਾ ਹੀ ਹਲਕਾ ਸਾਡੀ ਚਾਹ ਦੇ ਤੇਸ ਵਿੱਚ ਉਦਰਕ ਦਾ ਤੇਜ਼ ਤੇਸ ਆਇਆ ਤੇ ਨਾ ਹੀ ਘਾਟ ਇਸ ਤਰ੍ਹਾਂ ਦੇਖੋ ਅਸੀਂ ਬਰਤਦੇ ਆ ਤੇ ਤੁਸੀਂ ਮੇਰੇ ਪਿੰਨੇ ਇਸ ਤਰ੍ਹਾਂ ਛਲਕੇ ਬਰਤਦੇ ਆ साडा चाह अदरक कुट के बार बार कुट के पाता चाह पत्ती चाह चार्प बनाओ इस तरह चाह पत्ती अदरक मिक्स करो फ्रैश अदरक पाने की जरूरत नहीं है इस इसे इस तरह अदिलक चाह आ सत श